ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬ੍ਰੌਡਕਾਸਟ ਬਿੱਲ 2023 ਦੇ ਬਾਰੇ। ਦੋਸਤੋ, ਇੱਕੋ ਇੱਕ ਪਲੇਟਫਾਰਮ ਬਚਿਆ ਸੀ, ਹੈ ਨਾ, ਜਿਹੜਾ ਕਿ ਆਜ਼ਾਦ ਸੀ, ਹੈ ਨਾ, ਜਿਹੜਾ ਕਿ ਆਪਣੇ ਖੁੱਲ੍ਹ ਦਿਲੀ ਨਾਲ ਬੋਲ ਸਕਦਾ ਸੀ, ਉਹ ਸੀ ਸੋਸ਼ਲ ਮੀਡੀਆ ਦਾ, YouTube ਦਾ, ਹੈ ਨਾ। ਇਸ ਤੇ ਵੀ ਸਰਕਾਰ ਹੁਣ ਲਗਾਮ ਲਗਾਉਣ ਜਾ ਰਹੀ ਹੈ ਬ੍ਰੌਡਕਾਸਟ ਬਿੱਲ 2023 ਦੇ ਜ਼ਰੀਏ। ਇਸ ਦੇ ਵਿੱਚ ਕੀ ਹੋਵੇਗਾ ਕਿ ਜਿਵੇਂ ਪਹਿਲਾਂ ਯੂਟਿਊਬਰ ਕਹਿ ਦਿੰਦੇ ਸੀਗੇ ਕਿ ਅਸੀਂ ਤਾਂ ਕੰਟੈਂਟ ਕ੍ਰੀਏਟਰ ਹਾਂ, ਅਸੀਂ ਪੱਤਰਕਾਰ ਨਹੀਂ ਹੈਗੇ, ਹੈ ਨਾ। ਤੇ ਹੁਣ ਜਿਹੜੇ ਯੂਟਿਊਬਰ ਨੇ ਜਾਂ ਕਮੇਡੀਅਨ ਨੇ, ਕਿਸੇ ਵੀ ਟਾਈਪ ਦੇ ਉਹ ਕੰਟੈਂਟ ਬਣਾਉਂਦੇ ਨੇ, ਹੈ ਨਾ, ਤਾਂ ਉਹਨਾਂ ਨੂੰ ਬ੍ਰੌਡਕਾਸਟਰ ਜਿਹੜੀ ਆ ਪਰਿਭਾਸ਼ਾ ਦੇ ਅੰਦਰ ਲੈ ਕੇ ਆਵੇਗੀ ਸਰਕਾਰ, ਤਾਂ ਕਿ ਉਹਨਾਂ ਤੇ ਜਿਹੜੀ ਆ ਉਹ ਲਗਾਮ ਕੱਸੀ ਜਾ ਸਕੇ, ਹੈ ਨਾ। ਇਹਦੇ ਕੁਛ ਨਾ ਕੁਛ, ਕੁਛ ਲੋਕ ਇਹ ਵੀ ਕਹਿਣਗੇ ਕਿ ਫਾਇਦੇ ਹੋਣਗੇ, ਪਰ ਜ਼ਿਆਦਾਤਰ ਇਹਦੇ ਨੁਕਸਾਨ ਹੋਣਗੇ, ਕਿਉਂਕਿ ਜਿਹੜਾ ਮੇਨ ਸਟ੍ਰੀਮ ਮੀਡੀਆ ਗਾ, ਉਹ ਤਾਂ ਆਲਰੇਡੀ ਵਿਕ ਚੁੱਕਿਆ, ਹੈ ਨਾ, ਤੇ ਉਹ ਤਾਂ ਸਰਕਾਰ ਦੇ ਖਿਲਾਫ ਕੁਝ ਨਹੀਂ ਬੋਲਦਾ, ਹੈ ਨਾ, ਸਰਕਾਰ ਦੇ ਪੱਖ 'ਚ ਹੀ ਭੁਗਤਦਾ ਹਮੇਸ਼ਾ, ਜੋ ਰਾਜ ਕਰ ਰਹੀ ਸੱਤਾਧਾਰੀ ਧਿਰ ਆ, ਹੈ ਨਾ। ਤੇ ਹੁਣ ਜਿਹੜਾ ਇੱਕੋ ਇੱਕ ਆਜ਼ਾਦ ਪਲੇਟਫਾਰਮ ਸੀ, ਹੈ ਨਾ, 10-20 ਪੱਤਰਕਾਰ ਸੀਗੇ ਜਿਹੜੇ ਆਜ਼ਾਦ ਤੌਰ ਤੇ ਸਰਕਾਰ ਦੀਆਂ ਨਾਕਾਮੀਆਂ ਦੀ ਨਿਖੇਧੀ ਕਰਦੇ ਸੀ, ਹੁਣ ਉਹਨਾਂ ਤੇ ਲਗਾਮ ਲਗਾਉਣ ਦੀ ਤਿਆਰੀ ਕਰ ਰਹੀ ਹੈ ਸਰਕਾਰ ਬ੍ਰੌਡਕਾਸਟ ਬਿੱਲ 2023 ਦੇ ਜ਼ਰੀਏ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਇਸ ਜਿਹੜਾ ਬਿੱਲ ਹੈ, ਹੈ ਨਾ, ਉਹਨੂੰ ਜਾਂ ਕਾਨੂੰਨ ਹੈ, ਉਹਦਾ ਜਦੋਂ ਹੋਂਦ ਦੇ ਵਿੱਚ ਆ ਗਿਆ ਹੈ, ਹਾਲੇ ਤਾਂ ਇਹ ਸੁਜੈਸ਼ਨ ਮੰਗੇ ਗਏ ਨੇ, ਹੈ ਨਾ, ਅਖਬਾਰਾਂ 'ਚ ਕੱਢ ਕੇ, ਤੇ ਪਾਸ ਹੋਣਾ ਹਲੇ ਇਹ ਬਾਕੀ ਹੈਗਾ ਤੇ ਹੋ ਹੀ ਜਾਊਗਾ, ਕਿਉਂਕਿ ਸਰਕਾਰ ਦੀ ਮੈਜੋਰਟੀ ਹੈ ਲੋਕ ਸਭਾ, ਰਾਜ ਸਭਾ ਦੇ ਵਿੱਚ, ਹੈ ਨਾ। ਤੇ ਇਹਦੇ ਵਿੱਚ ਕੀ ਕੀਤਾ ਜਾਵੇਗਾ? ਜੁਰਮਾਨਾ ਇਹਦੇ ਵਿੱਚ ਰੱਖਿਆ ਗਿਆ ਹੈ ਤੇ ਨਾਲ ਨਾਲ ਜਿਹੜਾ ਯੂਟਿਊਬਰ ਦਾ ਕੋਈ ਸੈਟਅਪ ਹੋਊਗਾ, ਹੈ ਨਾ, ਕੈਮਰਾ ਹੁੰਦਾ ਜਾਂ ਆਪਣੇ ਕੋਲੇ ਐਪਲ ਦੇ ਫੋਨ ਹੁੰਦੇ ਨੇ ਜਾਂ ਮਾਈਕ ਵਗੈਰਾ ਹੁੰਦੇ ਆ ਜਿਵੇਂ, ਹੈ ਨਾ, ਤਾਂ ਉਹ ਸਾਰਾ ਕੁਝ ਜ਼ਬਤ ਕੀਤਾ ਜਾਊਗਾ, ਫਾਈਨ ਕੀਤਾ ਜਾਊਗਾ। ਤੇ ਦੂਜੀ ਗੱਲ ਦੇਖੀ ਜਾਵੇ ਕਿ ਜਿਹੜੇ ਯੂਟਿਊਬਰ ਹੁੰਦੇ ਆ, ਹੈ ਨਾ, ਉਹਨਾਂ ਕੋਲੇ ਜ਼ਿਆਦਾ ਤਾਮਝਾਮ ਵੱਡਾ ਨਹੀਂ ਹੁੰਦਾ ਗਾ ਤੇ ਹੁੰਦਾ ਛੋਟਾ ਹੀ ਹੈਗਾ, ਲੱਖ 2 ਲੱਖ ਰੁਪਏ ਦਾ ਲਾ ਲਓ ਫੋਨ ਹੁੰਦਾ ਜਾਂ ਹੋਰ ਹੁੰਦਾ, ਹੈ ਨਾ। ਇੰਨਾ ਕੁਝ ਜ਼ਬਤ ਹੋ ਗਿਆ ਤਾਂ ਕੋਈ ਵੀ ਯੂਟਿਊਬਰ ਦੀ ਹਿੰਮਤ ਨਹੀਂ ਪਊਗੀ ਕਿਸੇ ਦੀ ਦੂਜੇ ਦੀ ਕਿ ਉਹ ਸਰਕਾਰ ਦੇ ਖਿਲਾਫ ਕੁਝ ਵੀ ਬੋਲ ਸਕੇ। ਹੁਣ ਤੁਸੀਂ ਸੋਚੋਗੇ ਕਿ ਜਿਨ੍ਹਾਂ ਦਾ ਕੋਈ ਨਿਊਜ਼ ਚੈਨਲ ਨਹੀਂ ਹੈਗਾ, ਹੈ ਨਾ, ਕੋਈ ਕਮੇਡੀਅਨ ਹੈ ਜਾਂ ਕੋਈ ਹੋਰ ਹੈ, ਹੈ ਨਾ, ਕਿਸੇ ਦਾ ਕੁਕਿੰਗ ਵਾਲਾ ਚੈਨਲ ਹੈ, ਵੀ ਉਹਨਾਂ ਨੇ ਤਾਂ ਇਸ ਦੇ ਅੰਡਰ ਆਉਣਾ ਨਹੀਂ, ਉਹ ਸਾਰੇ ਵੀ ਇਸ ਦੇ ਅੰਡਰ ਆਉਣਗੇ। ਜੇ ਸਰਕਾਰ ਨੂੰ ਲੱਗੂਗਾ ਕਮੇਡੀ ਦੇ ਜ਼ਰੀਏ ਵੀ ਤੁਸੀਂ ਸਰਕਾਰ ਬਾਰੇ ਕੁਛ ਖਿਲਾਫ ਬੋਲ ਰਹੇ ਹੋ, ਹੈ ਨਾ, ਜਾਂ ਉਹਨਾਂ ਨੂੰ ਲੱਗੂਗਾ ਕਿ ਇਹ ਸਾਨੂੰ ਨੁਕਸਾਨ ਪਹੁੰਚਾ ਰਿਹਾ, ਸਾਡੇ ਸਾਖ ਨੂੰ ਕੋਈ ਧੱਬਾ ਲੱਗ ਰਿਹਾ, ਹੈ ਨਾ, ਤਾਂ ਸਰਕਾਰ ਉਸ ਕਮੇਡੀਅਨ ਨੂੰ ਵੀ ਇਸ ਦਾਇਰੇ 'ਚ ਲਿਆ ਕੇ ਉਹਦੇ ਚੈਨਲ ਨੂੰ ਮਤਲਬ ਬੰਦ ਕਰਵਾ ਸਕਦੀ ਹੈ ਤੇ ਉਹਦਾ ਜਿਹੜਾ ਸੈਟਅਪ ਹੈ, ਕੈਮਰਾ ਹੈ, ਮੋਬਾਈਲ ਫੋਨ ਹੈ, ਮਾਈਕ ਹੈ, ਉਹ ਜ਼ਬਤ ਕਰ ਸਕਦੀ ਹੈ ਤੇ ਉਹਦੇ ਉੱਤੇ ਜੁਰਮਾਨਾ ਠੋਕ ਸਕਦੀ ਹੈ।
ਕਿਉਂਕਿ ਜੋ ਪੁਰਾਣਾ ਬਿੱਲ ਸੀਗਾ, ਉਹ ਇਕੱਲੇ ਟੈਲੀਵਿਜ਼ਨ ਵਾਲੇ, ਟੀਵੀ ਜਿਹੜੇ ਨਿਊਜ਼ ਚੈਨਲ ਸੀ, ਉਹਨਾਂ ਤੇ ਲਾਗੂ ਹੁੰਦਾ ਸੀ, ਹਨਾ। ਤੇ ਹੁਣ ਇਹ ਆਮ ਯੂਟਿਊਬਰਾਂ ਤੇ ਵੀ ਮਤਲਬ ਸਰਕਾਰ ਦਾ ਜਿਹੜਾ ਪੰਜਾ ਹੈ ਉਹ ਗਿਰੇਗਾ। ਸਰਕਾਰ ਨੂੰ ਪਰੇਸ਼ਾਨੀ ਬਹੁਤ ਹੋ ਰਹੀ ਸੀ, ਕਿਉਂਕਿ ਕੋਈ ਕਿਤੋਂ ਵੀ ਉੱਠਦਾ ਸੀ, ਮੋਬਾਈਲ ਫੋਨ ਨਾਲ ਵੀਡੀਓ ਬਣਾਉਂਦਾ ਸੀ ਤੇ ਪੋਸਟ ਕਰ ਦਿੰਦਾ ਸੀ, ਹਨਾ। ਤੇ ਸਰਕਾਰ ਉਹਦਾ ਕੁਝ ਨਹੀਂ ਕਰ ਸਕਦੀ ਸੀ, ਹਨਾ। ਕੋਈ ਕਾਨੂੰਨ ਦੇ ਦਾਇਰੇ 'ਚ ਉਹ ਕਿਸੇ 'ਚ ਨਹੀਂ ਆਉਂਦਾ ਸੀਗਾ, ਹਨਾ। ਤੇ ਉਸ ਨੂੰ ਕਾਨੂੰਨੀ ਦਾਇਰੇ 'ਚ ਲਿਆਉਣ ਵਾਸਤੇ ਸਰਕਾਰ ਇਹ ਜਿਹੜਾ ਬਿੱਲ ਲੈ ਕੇ ਆ ਰਹੀ ਹੈ। ਇਹਦੇ ਵਿੱਚ ਦੋਸਤੋ ਕੀ ਕੀਤਾ ਜਾਊਗਾ ਕਿ ਜਿਹੜੇ ਛੋਟੇ ਯੂਟਿਊਬਰ ਆ, ਹਨਾ, ਉਹਨਾਂ ਨੂੰ ਤਾਂ ਨਹੀਂ ਛੇੜਿਆ ਜਾਊਗਾ। ਜੇ ਤੁਹਾਡਾ ਕੰਟੈਂਟ ਜ਼ਿਆਦਾ ਵਾਇਰਲ ਹੋ ਰਿਹਾ, ਹਨਾ, ਤੁਹਾਡੇ ਸਬਸਕ੍ਰਾਈਬਰ ਜ਼ਿਆਦਾ ਨੇ, ਉਸ ਹਿਸਾਬ ਨਾਲ ਤੁਹਾਨੂੰ ਸਰਕਾਰ ਇਹ ਨਿਰਧਾਰਤ ਕਰੂਗੀ ਵੀ ਜਿਹੜਾ ਤੁਸੀਂ ਰਜਿਸਟ੍ਰੇਸ਼ਨ ਕਰਾਓ, ਹਨਾ, ਆਪਦੇ ਚੈਨਲ ਦੀ। ਜੇ ਤੁਹਾਡਾ ਮਤਲਬ ਮਿਲੀਅਨਾਂ 'ਚ ਫੋਲੋਅਰ ਨੇ ਤੁਹਾਡੇ, ਹਨਾ, ਸਬਸਕ੍ਰਾਈਬਰ ਨੇਗੇ, ਤਾਂ ਤੁਹਾਡੇ ਚੈਨਲ ਦੀ ਰਜਿਸਟ੍ਰੇਸ਼ਨ ਉਹ ਲਾਜ਼ਮੀ ਕਰ ਦਿੱਤੀ ਜਾਊਗੀ। ਤੇ ਤੁਸੀਂ ਮਤਲਬ ਉੱਥੇ ਰਜਿਸਟ੍ਰੇਸ਼ਨ ਦੇ ਵਿੱਚ ਲਿਖ ਕੇ ਦਿਓਗੇ ਕਿ ਤੁਸੀਂ ਕਿਸ ਤਰ੍ਹਾਂ ਦਾ ਕੰਟੈਂਟ ਬਣਾਉਂਦੇ ਹੋ। ਮਤਲਬ ਉੱਥੇ ਤੁਹਾਨੂੰ ਇਹ ਇੱਕ ਤਰ੍ਹਾਂ ਦਾ ਐਫੀਡੇਵਿਟ ਲੈ ਲੈਣਗੇ ਕਿ ਮੈਂ ਕਿਸੇ ਤਰ੍ਹਾਂ ਦੀ ਕੋਈ ਕਲਚਰ, ਸੋਸ਼ੋ ਇਕਨੋਮਿਕ, ਕਿਸੇ ਤਰ੍ਹਾਂ ਦੀ ਕੋਈ ਮਤਲਬ ਉਹਦੇ ਖਿਲਾਫ ਰਿਊਮਰ ਨਹੀਂ ਫੈਲਾਊਂਗਾ, ਉਹਦੇ ਖਿਲਾਫ ਕੋਈ ਇਹੋ ਜਿਹੀਆਂ ਗੱਲਾਂ ਨਹੀਂ ਫੈਲਾਊਂਗਾ ਜਿਹੜੀਆਂ ਕਿ ਸਰਕਾਰ ਨੂੰ ਨੁਕਸਾਨ ਪਹੁੰਚਾਉਣ ਜਾਂ ਸਮਾਜ ਨੂੰ ਨੁਕਸਾਨ ਪਹੁੰਚਾਉਣ। ਦੂਸਰਾ, ਤੁਸੀਂ ਆਖੋਗੇ ਕਿ ਇਹ ਚੀਜ਼ ਤਾਂ ਸਹੀ ਹੈ, ਪਰ ਸਰਕਾਰ ਆਪਣੇ ਤਰੀਕੇ ਮੁਤਾਬਕ ਚੱਲਦੀ ਹੈ, ਹਨਾ। ਜਿਹੜੇ ਉਹਨਾਂ ਦੇ ਪੱਖ 'ਚ ਭੁਗਤਣਗੇ, ਹਨਾ, ਜਿਹੜਾ ਕਿਸੇ ਇੱਕ ਖਾਸ ਕਮਿਊਨਿਟੀ ਦੇ ਪੱਖ 'ਚ, ਬਹੁ ਗਿਣਤੀ ਦੇ ਹੱਕ 'ਚ ਜਾਊਗਾ, ਜਿਸ ਦਾ ਸੈਂਟਰ ਦੇ ਵਿੱਚ ਰਾਜ ਹੈ, ਹਨਾ, ਉਹਨੂੰ ਉਹ ਕੁਛ ਨਹੀਂ ਕਹਿਣਗੇ। ਜਿਨ੍ਹਾਂ ਦਾ ਉਹਨਾਂ ਨੂੰ ਮਨ ਕਰੂਗਾ ਕਿ ਇਹ ਬੰਦਾ ਕਿਸੇ ਘੱਟ ਗਿਣਤੀਆਂ ਦੇ ਹੱਕ 'ਚ ਬੋਲਦਾ ਹੈ, ਹਨਾ, ਕਿਸੇ ਲਤਾੜੇ ਗਏ, ਦੱਬੇ ਗਏ ਕਿਸੇ ਕਲਾਸ ਦੇ ਹੱਕ ਵਿੱਚ ਬੋਲਦਾ ਹੈ, ਹਨਾ, ਤੇ ਬਹੁ ਗਿਣਤੀ ਜਿਹੜੀ ਆਬਾਦੀ ਹੈ ਇੰਡੀਆ ਦੀ, ਉਸ ਦੇ ਖਿਲਾਫ ਬੋਲਦਾ ਹੈ, ਹਨਾ, ਤਾਂ ਉਹ 'ਤੇ ਉਹ ਆਪਣਾ ਇਹ ਕਾਨੂੰਨੀ ਪੰਜਾ ਜਿਹੜਾ ਉਹ ਸਿੱਟਣਗੇ। ਦੋਸਤੋ, ਇਹ ਸੀ ਇਹਦੇ ਵਿੱਚ ਬਿੱਲ ਬਹੁਤ ਵੱਡਾ ਇਹ, ਹਨਾ, ਇਹਦਾ ਮਤਲਬ 200 ਪੇਜਸ ਦਾ ਮੈਂ ਕੱਢਿਆ ਸੀਗਾ ਤੇ ਸਾਰਾ ਤਾਂ ਪੜ੍ਹ ਕੇ ਸੁਣਾਉਣਾ ਇਹ ਤੇ ਸੁਖਾਲਾ ਨਹੀਂ ਹੈਗਾ। ਫਿਰ ਮੋਟੀ ਮੋਟੀ ਗੱਲ ਇਹੀ ਆ ਕਿ ਯੂਟਿਊਬਰਾਂ ਨੂੰ, ਸੋਸ਼ਲ ਮੀਡੀਆ ਨੂੰ ਕਾਬੂ ਦੇ ਵਿੱਚ ਲਿਆਉਣ ਵਾਸਤੇ ਇਹ ਜਿਹੜਾ ਬਿੱਲ ਹੈ ਉਹ ਸਰਕਾਰ ਲੈ ਕੇ ਆ ਰਹੀ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਜਿਹੜੀ ਇਹ ਜਾਣਕਾਰੀ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ, ਤੁਹਾਡੀ ਮਦਦ ਕਰੇਗੀ, ਤੁਹਾਡੇ ਦਿਮਾਗ ਨੂੰ ਖੋਲ੍ਹੇਗੀ, ਹਨਾ। ਜੇ ਸਾਡੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।